ਇਹ ਸ਼ਹਿਰ ਦਾ ਦਫ਼ਤਰ ਜਿਹੜਾ ਜਿੱਥੇ ਅੱਜ ਵੇਲੇ ਬੈਠੇ ਆ ਇੱਥੇ ਓਪਨ ਕੀਤਾ ਅੱਜ ਇਹ ਜਿਹੜਾ ਦਫ਼ਤਰ ਆ ਪਹਿਲਾਂ ਵੀ ਸਾਡਾ ਇੱਥੇ ਦਫ਼ਤਰ ਸੀਗਾ ਪਾਰਟੀ ਦਾ ਲੰਮਾ ਸਮਾਂ ਇੱਥੇ ਦਫ਼ਤਰ ਆ ਇਹ ਬਿਲਡਿੰਗ ਦੇ ਵਿੱਚ ਕਿਉਂਕਿ ਇਸ ਦਫ਼ਤਰ ਦੇ ਵਿੱਚ ਇਸ ਬਿਲਡਿੰਗ ਦੇ ਵਿੱਚ ਆਉਣਾ ਜਾਣਾ ਵਲੰਟੀਅਰ ਵਾਸਤੇ মিডিਆ ਵਾਸਤੇ ਜਾਂ ਕੋਈ ਧਰਨਾ ਪ੍ਰੋਟੈਸਟ ਕਰਨਾ ਸਾਡੇ ਲਈ ਬਹੁਤ ਸੌਖਾ ਸੀਗਾ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਸਾਡੀਆਂ ਸਰਗਰਮੀਆਂ ਜਿਹੜੀਆਂ ਉਹ ਇਸ ਦਫ਼ਤਰ ਤੋਂ ਕੇਂਦਰਤ ਰਹਿਣਗੀਆਂ ਜਲਦੀ ਇੱਕ ਦਫ਼ਤਰ ਹੋਰ ਸਾਡਾ ਬਾਜੇ ਜੋ ਹੁੰਦਾ ਜਿਹੜਾ ਉਹ ਵੀ ਅੱਜ ਸੈਤਹੀਂ ਖੁੱਲਣ ਜਾ ਰਹੇ ਕਹੇ ਬਤ ਕਰਦੀ ਸਮੱਸਿਆ ਹੱਲ ਨਹੀਂ ਹੋਈ ਜਾਂ ਪਬਲਿਕ ਦੀ ਹੱਲ ਨਹੀਂ ਹੋਈ ਉਹ ਸਾਡੇ ਇਸ ਦਫ਼ਤਰ ਚ ਆ ਸਕਦਾ ਸਾਰੇ ਅਮਰਤਸਰ ਸ਼ਹਿਰ ਦੇ মিডিਏ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਪਾਰਟੀ ਦੇ ਸ਼ਹਿਰੀ ਦਫ਼ਤਰ ਦੇ ਵਿੱਚ ਆਏ ਹੋ ਟਾਈਮ ਕੱਢ ਕੇ ਤੁਹਾਨੂੰ ਵੈਲਕਮ ਹੈ ਜੀ ਆਇਆਂ ਅੱਜ ਸਾਡੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਮਨੀਸ਼ ਸ਼ਕਤਵਾਲ ਜੀ ਦੀ ਅਗਵਾਈ ਦੇ ਹੇਠ ਅਸੀਂ ਸ਼ਹਿਰ ਦਾ ਦਫ਼ਤਰ ਜਿਹੜਾ ਜਿੱਥੇ ਅਸੀਂ ਅੱਜ ਬੈਠੇ ਆ ਇੱਥੇ ਓਪਨ ਕੀਤਾ ਅੱਜ ਮੇਰੇ ਨਾਲ ਪਾਰਟੀ ਦੇ ਬਹੁਤ ਸੀਨੀਅਰ ਆਗੂ ਡਾਕਟਰ ਨਿਤਨ ਜੀ ਜੀਵਨ ਜੋਤ ਜੀ ਸਾਡੇ ਜੈਂਟ ਸੈਕਟਰੀ ਲਖਨਾ ਜੀ ਸਾਡੇ ਦਿਹਾਤੀ ਦੇ ਪ੍ਰਧਾਨ ਢਿੱਲੋਂ ਸਾਹਿਬ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤਲਵਾਰ ਜੀ ਬਹੁਤ ਸਾਰੇ ਪਾਰਟੀ ਦੇ ਸਾਰੇ ਅਮਰਸਾ ਜ਼ਿਲ੍ਹੇ ਦੇ ਸਾਰੇ ਸੀਨੀਅਰ ਸਾਥੀ ਜਿਹੜੇ ਆ ਉਹ ਇਸ ਮੌਕੇ ਤੇ ਜਿਹੜਾ ਆਏ ਆ ਇਹ ਜਿਹੜਾ ਦਫ਼ਤਰ ਹੈ ਪਹਿਲਾਂ ਵੀ ਸਾਡਾ ਇੱਥੇ ਦਫ਼ਤਰ ਸੀਗਾ ਪਾਰਟੀ ਦਾ ਲੰਮਾ ਸਮਾਂ ਇੱਥੇ ਦਫ਼ਤਰ ਹੈ ਬਿਲਡਿੰਗ ਦੇ ਵਿੱਚ ਕਿਉਂਕਿ ਇਸ ਦਫ਼ਤਰ ਦੇ ਵਿੱਚ ਇਸ ਬਿਲਡਿੰਗ ਦੇ ਵਿੱਚ ਆਉਣਾ ਜਾਣਾ ਵਲੰਟੀਅਰ ਵਾਸਤੇ মিডিਆ ਵਾਸਤੇ ਜਾਂ ਕੋਈ ਧਰਨਾ ਪ੍ਰੋਟੈਸਟ ਕਰਨਾ ਸਾਡੇ ਲਈ ਬਹੁਤ ਸੌਖਾ ਸੀਗਾ ਇਸ ਕਰਕੇ ਦੁਬਾਰਾ ਅਸੀਂ ਇਸੇ ਜਗ੍ਹਾ ਦੇ ਉੱਤੇ ਦਫ਼ਤਰ ਜਿਹੜਾ ਖੋਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਸਾਰੀਆਂ ਸਰਗਰਮੀਆਂ ਜਿਹੜੀਆਂ ਉਹ ਇਸ ਦਫ਼ਤਰ ਤੋਂ ਕੇਂਦਰਤ ਰਹਿਣਗੇ ਜਲਦੀ ਇੱਕ ਦਫ਼ਤਰ ਹੋ ਸਾਡਾ ਬਾਜੇ ਜ਼ੋਨ ਦਾ ਜਿਹੜਾ ਉਹ ਵੀ ਇਸੇ ਸ਼ਹਿਰ ਤੇ ਹੀ ਖੋਲਣ ਜਾ ਰਹੇ ਉਹ ਸਾਡੇ ਬਾਜੇ ਜ਼ੋਨ ਦੇ ਜਿਹੜੇ ਸਾਡੇ ਲਖਣਾ ਸਾਹਿਬ ਸਾਡੇ ਦੂਜੇ ਜਿੰਨੇ ਵੀ ਅੰਚਾਹ ਦੇ ਨਹੀਂ ਉਹ ਵੀ ਵਿਆਹ ਕਰਨਗੇ ਦਫ਼ਤਰ ਦਾ ਸਾਨੂੰ ਇਹ ਫਾਇਦਾ ਜਾਂ ਮੈਂ ਤੁਹਾਡੇ ਅਦਾਈ ਸ਼ੈਡੂ ਅਸੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਸਾਡੇ ਪੰਜ ਸ਼ਹਿਰ ਦੇ ਵਿੱਚ ਐਮਐਲਏ ਸਹਬਾਨ West ਦੇ ਵਿੱਚ ਡਾਕਟਰ ਸੰਧੂ ਜੀ ਔਰ North ਦੇ ਵਿੱਚ ਆਈਜੀ ਸਾਹਿਬ ਔਰ ਸਾਡੇ East ਦੇ ਵਿੱਚ ਜੀਵਨ ਜੋਤ ਜੀ ਔਰ South ਦੇ ਵਿੱਚ ਡਾਕਟਰ ਦਿਜਤ ਹੁਣੀ ਔਰ ਸਾਡੇ ਸੈਂਟਰ ਦੇ ਵਿੱਚ ਡਾਕਟਰ ਗੁਪਤਾ ਜੀ ਸਾਰੇ ਹੀ ਲੋਕਾਂ ਦੀਆਂ ਰੋਜ਼ ਸਮੱਸਿਆਵਾਂ ਸੁਣਦੇ ਆ ਸਮੱਸਿਆਵਾਂ ਹੱਲ ਕਰਦੇ ਆ ਫੇਰ ਵੀ ਜੇ ਕਿਤੇ ਕਹੇ ਵਤ ਕਰਦੀ ਸਮੱਸਿਆ ਹੱਲ ਨਹੀਂ ਹੋਈ ਜਾਂ ਪਬਲਿਕ ਦੀ ਹੱਲ ਨਹੀਂ ਹੋਈ ਤਾਂ ਉਹ ਸਾਡੇ ਇਸ ਦਫ਼ਤਰ ਚ ਆ ਸਕਦਾ ਇਸ ਦਫ਼ਤਰ ਚ ਆ ਕੇ ਉਹ ਜਿਹੜਾ ਵੀ ਉਹਦਾ ਕੰਮ ਹੈ ਕਿਸੇ ਸ਼ਹਿਰ ਵਾਸੀ ਦਾ ਕੋਈ ਕੰਮ ਹੈ ਉਹ ਅਸੀਂ ਆਜੋ ਆਜੋ ਪਤਾ ਦਿਓ ਉਹ ਅਸੀਂ ਬੋਲੇ ਜਿਹੜਾ ਇੱਥੇ ਸਾਡੇ ਬਕਾਇਦਾ ਸਾਡੇ ਸਾਦੇ ਪਾਰਟੀ ਦੇ ਉਹ 14 ਦਾ ਜਿਹੜੇ ਬੈਠਣਗੇ ਉਹ ਦਿੱਤੋ ਹੀ ਸਾਡੇ ਸ਼ਹਿਰ ਦੀ ਸੇਵਾ ਜਿਹੜੀ ਉਹ ਕੰਸ ਵਕਤ ਕਰ ਸਕਾਂਗੇ ਇੱਕ ਮੈਂ ਤੁਹਾਡੇ ਥਰੂ ਸਾਡੀ ਪਾਰਟੀ ਦੇ ਬਹੁਤ ਸਿਨੇ ਰਾਗੂ ਸਾਬਕਾ ਮੰਤਰੀ ਡਾਕਟਰ ਨਿਜਤ ਹੁਣੀ ਫੁੜੇ ਹੀ ਪਿਛਲੇ ਵੀਕ ਚੀਫ ਖਾਸਾ ਦਵਾਨ ਜਿਹੜੀ ਬਹੁਤ ਵੱਡੀ ਸਸਤਾ ਐਜੂਕੇਸ਼ਨ ਦੇ ਵਿੱਚ ਉਹ ਸਸਤਾ ਦਾ ਬਹੁਤ ਵੱਡਾ ਅਦੋਲ ਹੈ ਉਹਦੇ ਪ੍ਰਧਾਨ ਬਣਿਆ ਉਹਨਾਂ ਨੂੰ ਮੈਂ ਪੂਰੇ ਜ਼ਿਲ੍ਹੇ ਵੱਲੋਂ ਪੂਰੀ ਪਾਰਟੀ ਵੱਲੋਂ ਜਿਹੜੀ ਵਧਾਈ ਦੇਣਾ ਔਰ ਮੈਂ ਆਫ ਕਰਦਾ ਕਿ ਚੀਫ ਖਾਸ ਸਰਦਵਾਨ ਦੇ ਵਿੱਚ ਉਹ ਆਪਣਾ ਏਡਾ ਵਧੀਆ ਰੋਲ ਅਦਾ ਕਰਨਗੇ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਯਾਦ ਕਰਿਆ ਕਰਨਗੀਆਂ ਤੁਹਾਡਾ ਅਕਤ ਨਿੱਜੋ ਉਹਨਾਂ ਨੂੰ ਬਹੁਤ ਬਹੁਤ ਜਿਹੜੀਆਂ ਵਧਾਈਆਂ ਤੇ ਸਾਡੀ ਸਾਰੀ ਟੀਮ ਸਾਰੀ ਟੀਮ ਜਿਹੜੀ ਸਾਡਾ ਨੂੰ ਬੇਦੀ ਬੇਨਤੀ ਆ ਕਿ ਸ਼ਹੀ ਪ੍ਰਧਾਨ ਮਨੀਸ਼ ਅਗਰਵਾਲ ਦੀ ਅਗਵਾਈ ਦੇ ਵਿੱਚ ਇੱਥੇ ਬੈਠ ਕੇ ਜਿਹੜੇ ਵੀ ਤੁਹਾਡੇ ਕੰਮ ਖਾਦੋ ਅਸੀਂ ਕਰਿਆ ਕਰਾਂਗੇ ਦਿਹਾਤੀ ਵਾਲੇ ਪ੍ਰਧਾਨ ਵੀ ਸਾਡੇ ਢਿੱਲੋ ਸਾਹਿਬ ਉਹ ਇੱਥੇ ਵੀ ਆਇਆ ਕਰਨਗੇ ਤੇ ਉੱਥੇ ਵੀ ਜਿਹੜਾ ਸਾਡਾ ਬਾਦ ਮਾਝ ਜੋ ਹੁੰਦਾ ਦਫਤਰ ਨਿਊ ਅੰਬਸਾਡਰ ਦੇ ਵਿੱਚ ਅਸੀਂ ਖੋ ਰਹੇ ਉੱਥੇ ਵੀ ਜਿਹੜਾ ਵਿਆਹ ਕਰਨਗੇ ਬਸ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਸੱਦਾ ਸਾਡੀ ਪਾਰਟੀ ਦੇ ਮਾਝੇ ਜੋਨ ਦੇ ਅੰਤਰਾਜ ਦੇ ਸਾਡੇ ਵਾਈਸ ਪ੍ਰਧਾਨ ਬਟਾਲੇ ਤੋਂ ਐਮ ਐਲ ਏ ਸ਼ਹਿਰੀ ਕਲਸੀ ਜੀ ਜਿਨ੍ਹਾਂ ਦੀ ਗਵਾਈ ਹੇਠ ਮਾਝਾ ਸਾਡਾ ਇਸ ਵੇਲੇ ਕੰਮ ਕਰ ਰਿਹਾ ਉਹ ਵੀ ਆਏ ਆ ਉਹਨਾਂ ਨੂੰ ਵੀ ਜੀ ਆਇਆਂ ਪਟਾਲੇ ਤੋਂ ਚੱਲ ਕੇ ਆਏ ਆ ਬੜਾ ਕੰਮ ਕਰਦੇ ਆ ਪਾਰਟੀ ਲਈ ਸੋ ਮੈਂ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ ਸੀ ਤੁਹਾਡੇ ਦਾ ਹੀ ਸ਼ਹਿਰੀਆਂ ਨੂੰ ਬਦਾਈ ਵੀ ਦੇਣਾ ਚਾਹੁੰਦਾ ਕਿ ਤੁਸੀਂ ਪਹਿਲਾਂ ਵੀ ਪਾਰਟੀ ਦਾ ਇਹਨਾਂ ਸਹਿਯੋਗ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦੀਆਂ ਕੋਲੋਂ ਹੋਰ ਵੀ ਸਹਿਯੋਗ ਦੀ ਜਿਹੜੀ ਆ ਪੂਰੀ ਆਸ ਕਰਦੇ ਹਾਂ ਆਪਣੇ ਬਿਲਕੁਲ ਤਿਆਰੀ ਹੈ ਸਾਡੀ ਜਿੱਦਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਅਸੀਂ 13 ਦੀਆਂ 13 ਸੀਟਾਂ ਦੇ ਉੱਤੇ ਲੜਾਂਗੇ ਅਸੀਂ ਬਿਲਕੁਲ ਤਿਆਰੀ ਕੀਤੀ ਆ ਪੰਜਾਬ ਦੇ ਵਿੱਚ ਜਿੱਦਣ ਕੋਡ ਆਫ ਕੰਡਕਟ ਲਾਗੂ ਹੋ ਜੂਗਾ ਪਾਰਟੀ ਜਿੰਨੂੰ ਵੀ ਟਿਕਟ ਦੇਊਗੀ ਅਸੀਂ ਸਾਰੇ ਜਾਨੇ ਡਟ ਕੇ ਸਾਡੀ ਟੀਮ ਡਟ ਕੇ ਜਿਹੜਾ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰੀ ਕੋਸ਼ਿਸ਼ ਕਰਾਂਗੇ ਵੀ ਉਮੀਦਵਾਰ ਜਿਤਾ ਕੇ ਅਦਵਿੰਦ ਕੇਜੀਵਾਲ ਜੀ ਤੁਦਾਰ ਨਹੀਂ ਨਹੀਂ ਅਸੀਂ ਪਹਿਲੇ ਦਿਨ ਤੋਂ ਦੇਖੋ ਕਿਹਾ ਸਾਡਾ ਮਾਨ ਸਾਹਿਬ ਨੇ ਸੀਐਮ ਸਾਹਿਬ ਨੇ ਸਾਡੀ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਪਹਿਲਾਂ ਤੁਸੀਂ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ ਪੰਜਾਬ ਖੇਤੀ ਪ੍ਰધાન ਸੂਬਾ ਅਸੀਂ ਪੰਜਾਬ ਦੀ ਖੇਤੀ ਨੂੰ ਮਰ ਨਹੀਂ ਦੇਣਾ ਚਾਹੁੰਦੇ ਅਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਔਰ ਹਰਿਆਣਾ ਸਰਕਾਰ ਨੇ ਹਰਿਆਣਾ ਪੁਲਸ ਨੇ ਜੋ ਖਨੌਦੀ ਦੇ ਵਿੱਚ ਤੇ ਸ਼ੰਭੂ ਬੈਵੀਅਤ ਤੇ ਕੀਤਾ ਉਹਦੀ ਅਸੀਂ ਤਿੱਖੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆਂ ਔਰ ਅਸੀਂ ਸਮਝਿਆ ਕਿ ਇਹ ਡਿਕਰੇਟਰਸ਼ਿਪ ਹੈ ਅਮੰਦ ਸ਼ਾਹ ਦੀ ਅਗਵਾਈ ਦੇ ਹੇਠ ਤੇ ਮੋਦੀ ਦੀ ਅਗਵਾਈ ਹੇਠ ਇਹ ਜਿਹੜੀ ਡਿਕਰੇਟਰਸ਼ਿਪ ਕੀਤੀ ਗਈ ਆ ਕਿਸਾਨਾਂ ਨੂੰ ਅੰਦੋਲਨ ਕਰ ਤੋਂ ਨਹੀਂ ਢੱਕਿਆ ਜਾ ਸਕਦਾ ਦਿੱਲੀ ਸਾਡੀ ਰਾਜਧਾਨੀ ਹੈ ਦਿੱਲੀ ਦੇ ਅੰਦਰ ਜਾ ਕੇ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈ ਡੈਮੋਕਰੇਸੀ ਆ ਸਾਡੀ ਦੇ ਲਈ ਮਜਾਦੇ ਧਰਨੇ ਕਰਨਾ ਉਹਨਾਂ ਨੂੰ ਡੱਕਿਆ ਗਿਆ ਉਹਨਾਂ ਦੇ ਰਸਤੇ ਬੰਦ ਕੀਤੇ ਗਏ ਇਹਦੀ ਅਸੀਂ ਜ਼ੋਰਦਾਰ ਸ਼ਬਦਾਂ ਵਿੱਚ ਜੜੀ ਉਹ ਨਿੰਦਾ ਕਰ ਕੀ ਆਉਣਗੇ ਸਾਡੇ ਲੋਕ ਕਿਸਾਨਾਂ ਦੇ ਹੱਕ ਵਿੱਚ ਆਉਣਗੇ ਕਿਉਂਕਿ ਕਿਸਾਨਾਂ ਦਾ ਮੁੱਦਾ ਹੀ ਬਿਲਕੁਲ ਸਹੀ ਮੁੱਦਾ ਐ ਐਮਐਸਪੀ ਚਾਹੀਦੀ ਆ ਸੁਆਮੀਨਾਥ ਦਿਆ ਜਿਹੜੀਆਂ ਰਿਪੋਰਟਸ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਕਰਜ਼ਾ ਮਾਫ਼ ਜਿਹੜਾ ਤਿੰਨ ਅਹਿ ਮੰਗਾ ਨੇ ਮੋਚੇ ਦੀਆਂ ਔਰ ਮਾੜੀ ਗੱਲ ਐ ਜਦੋਂ 21 ਚ ਮੋਚਾ ਉੱਠਿਆ ਸੀਗਾ ਜਦੋਂ ਮੋਦੀ ਨੇ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡੀਆਂ ਮੰਗਾ ਜਿਹੜੀਆਂ ਅਸੀਂ ਮੰਨ ਲਾਂਗੇ ਤੇ ਹੁਣ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ ਕੀਤਾ ਗਿਆ ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਨਹੀਂ ਦੇਸ਼ ਦੇ ਕਿਸਾਨਾਂ ਨਾਲ ਧੋਖਾ